SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਹਾਜ਼ਰ ਹੋ ਗਏ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਤੁਹਾਡਾ ਪ੍ਰੋਗਰਾਮ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਟਹਿਣਾ ਸਾਹਿਬ, ludhiana ਪੱਛਮੀ ਤੋਂ ਨਤੀਜਾ ਸਾਹਮਣੇ ਆ ਗਿਆ ਜੀ। ਆਮ ਆਦਮੀ ਪਾਰਟੀ ਨੇ ludhiana ਪੱਛਮੀ ਸੀਟ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਫਰਕ ਦੇ ਨਾਲ ਜਿੱਤ ਲਈ ਹੈ ਜੀ।
ਬਿਲਕੁਲ ਜੀ, ਬਿਲਕੁਲ। ਗੱਲ ਇਹ ਜੀ ਕਿ ਲੁਧਿਆਣੇ ਵਾਲੀ ਸੀਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪੈ ਗਈ ਆ। ਅਸਲ ਦੇ ਵਿੱਚ ਗੱਲ ਇਹ ਆ ਵੀ ਦੋ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਜਿੱਤੀ ਆ, ਪਰ ਕਿਉਂਕਿ ਅਸੀਂ ਸਾਰੇ Punjabi ਆ ਤੇ ਸਾਨੂੰ ਸਿਰਫ ਇਸ ਗੱਲ ਦਾ ਵੀ ਭਾਈ Punjab ਦੇ ਵਿੱਚ ਕਿਵੇਂ ਹੋਇਆ, ਪਰ ਉੱਦਾਂ Punjab ਤੋਂ ਬਿਨਾਂ ਗੁਜਰਾਤ ਦੀ ਵੀ ਇੱਕ ਸੀਟ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਈ ਆ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਇਹ ਸਾਡੇ ਵੱਲੋਂ ਕੀਤੇ ਗਏ ਕੰਮਾਂ ਦਾ ਨਤੀਜਾ, ਅਸੀਂ ਜਿਹੜਾ ਜਲਵਾ ਕੰਮਾਂ ਦੇ ਰੂਪ ਦੇ ਵਿੱਚ ਪੇਸ਼ ਕੀਤਾ ਇਹ ਉਹਦਾ ਪ੍ਰਭਾਵ ਆ। ਦਸ ਹਜ਼ਾਰ ਤੇ ਛੇ ਸੌ ਸੈਂਤੀ ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਨੇ ਲੁਧਿਆਣੇ ਵਾਲੀ ਸੀਟ ਆਪਣੀ ਝੋਲੀ 'ਚ ਪਾ ਲਈ ਆ, ਯਾਨੀ ਕਿ Bharat ਭੂਸ਼ਣ ਆਸ਼ੂ ਦਸ ਹਜ਼ਾਰ ਛੇ ਸੌ ਸੈਂਤੀ ਵੋਟਾਂ ਦੇ ਫਰਕ ਨਾਲ ਹਾਰ ਗਏ ਆ। ਤੀਜੇ ਨੰਬਰ ਦੇ ਉੱਤੇ ਰਹੀ ਜੀ ਬੀਜੇਪੀ, ਜਿਹਦੇ ਉਮੀਦਵਾਰ ਨੂੰ ਜੀਵਨ ਗੁਪਤਾ ਨੂੰ ਵੋਟਾਂ ਪਈਆਂ ਹੈਗੀਆਂ ਜੀ ਇੱਥੇ ਵੀਹ ਹਜ਼ਾਰ ਤੇ ਕੁਝ ਸੌ ਵੋਟਾਂ ਪਈਆਂ, ਤੇ ਚੌਥੇ ਨੰਬਰ ਦੇ ਉੱਤੇ ਬਿਆਸੀ ਸੌ ਤੇ ਤਿੰਨ ਵੋਟਾਂ ਪੈਣ ਦੇ ਕਰਕੇ ਅਕਾਲੀ ਦਲ ਦਾ ਉਮੀਦਵਾਰ ਪਰ ਉਪਕਾਰ ਸਿੰਘ ਘੁੰਮਣ ਰਿਹਾ। ਦੇਖੋ, ਜਦੋਂ ਹੁਣ ਕਾਂਗਰਸ ਹਾਰ ਗਈ ਤੇ ਇਹਨਾਂ ਦੀ ਆਪਸ ਦੇ ਵਿੱਚ ਕਿੰਨੀ ਕੁ ਸੁਰ ਮਿਲਦੀ ਹੈ, ਮੈਂ ਤੁਹਾਨੂੰ ਉਹਦੀ ਇੱਕ ਉਦਾਹਰਨ ਦੱਸਦਾ ਵੀ ਜਦੋਂ ਇਹ ਹਾਰ ਗਈ ਤੇ ਰਾਜਾ ਵੜਿੰਗ ਦੀ ਇੱਕ ਵਿਕਟਰੀ ਦੇ ਨਿਸ਼ਾਨ ਵਾਲੀ ਤਸਵੀਰ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ ਭਾਈ, ਉਹ ਜਦੋਂ ਵਾਇਰਲ ਹੋ ਜਾਂਦੀ ਹੈ ਤੇ ਫਿਰ ਇਸ ਗੱਲ ਦੇ ਉੱਤੇ ਆਸ਼ੂ ਨੂੰ, ਰਾਣਾ ਗਰੁੱਪ ਨੂੰ ਬੜਾ ਦੁੱਖ ਹੁੰਦਾ। ਉਹਨਾਂ ਨੇ ਫਿਰ ਇਹ ਗੱਲ ਕਹੀ ਹੈ ਵੀ ਬੜੀ ਛੋਟੀ ਸੋਚ ਦੀ ਨਿਸ਼ਾਨੀ ਹੈ ਜੇਕਰ ਕਿਸੇ ਨੇ ਆਹ ਕੁਝ ਕੀਤਾ ਤਾਂ। ਹਾਲਾਂਕਿ ਕੁਝ ਕੁ ਮਿੰਟਾਂ ਦੇ ਬਾਅਦ ਉਹ ਤਸਵੀਰ ਗਾਇਬ ਵੀ ਹੋ ਜਾਂਦੀ ਹੈ। ਮੈਂ ਤੁਹਾਨੂੰ ਇਹ ਗੱਲ ਤਾਂ ਦੱਸੀ ਹੈ ਵੀ ਕਾਂਗਰਸ ਦੇ ਵਿੱਚ ਇਹੋ ਜਿਹੀ ਏਕਤਾ, ਇਹ ਕਾਂਗਰਸ ਦੀ ਏਕਤਾ, ਇਹਦੇ ਕਰਕੇ ਕਾਂਗਰਸ ਦਾ ਬੇੜਾ ਗਰਕ ਹੁੰਦਾ। ਹੋਰ ਨਹੀਂ ਕਰਨ ਵਾਲਾ ਵੀ ਭਾਈ ਫਲਾਣੇ ਨੇ ਬੰਦੇ ਨੇ ਹਰਾਤਾ, ਫਲਾਣੇ ਨੂੰ ਆਹ ਕਰਤਾ ਉਹ ਕਰਤਾ, ਪਰ ਗੱਲ ਇਹ ਜੀ ਕਿ ਇਸ ਥਾਂ ਦੇ ਉੱਤੇ ਆਹ ਕੁਝ ਚੱਲਦਾ। ਜੇ ਇਸ ਵੇਲੇ ਇਹਨਾਂ ਦੇ ਵਿੱਚ ਪੰਜ ਸੱਤ ਤਾਂ ਮੁੱਖ ਮੰਤਰੀ ਤੁਰੇ ਫਿਰਦੇ ਆ, ਜੇ ਇਹਨਾਂ ਨੇ ਆਪਦਾ ਵੇਲਾ ਨਾ ਵਿਚਾਰਿਆ ਤਾਂ ਤੁਸੀਂ ਦੇਖ ਲਿਓ ਆਉਂਦੇ ਸਮੇਂ ਦੇ ਵਿੱਚ ਇਹਨਾਂ ਦਾ ਕੁਝ ਵੀ ਨਹੀਂ ਵੱਟਿਆ ਜਾਣਾ, ਇਹਨਾਂ ਦਾ ਕਿਸੇ ਵੀ ਰੂਪ ਦੇ ਵਿੱਚ ਕੁਝ ਨਹੀਂ ਵੱਟਿਆ ਜਾਣਾਗਾ। ਇਹ ਨਾ ਕੋਈ ਮੁੱਖ ਮੰਤਰੀ ਤੇ ਨਾ ਕੋਈ ਐਮ ਐਲ ਏ, ਇਹ ਇੱਕ ਦੂਜੇ ਨੂੰ ਹਰਾ ਦੇਣਗੇ। ਹੁਣ ਉਸ ਤੋਂ ਅਗਲੀ ਗੱਲ ਇਹ ਜੀ ਕਿ ਜਿਹੜੀ ਹੁਣ ਸੀਟ ਜਿੱਤ ਲਈ ਹੈ ਸੰਜੀਵ ਅਰੋੜਾ ਹੋਰਾਂ ਨੇ, ਉਹਦਾ ਕੀ ਬਣੂਗਾ? ਕੱਲ੍ਹ ਅਰਵਿੰਦ ਕੇਜਰੀਵਾਲ ਨੇ ਦੋ ਟੁੱਕ ਗੱਲ ਕਹਿਤੀ, ਉਹ ਕਹਿੰਦੇ ਜੀ ਕਿ ਮੈਂ ਰਾਜ ਸਭਾ ਦੇ ਵਿੱਚ ਨਹੀਂ ਜਾਵਾਂਗਾ, ਇਹਦੇ ਬਾਰੇ ਫੈਸਲਾ ਪੋਲੀਟੀਕਲ ਅਫੇਅਰ ਕਮੇਟੀ ਦੇ ਵੱਲੋਂ ਕੀਤਾ ਜਾਣਾ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਮੈਨੂੰ ਵਾਰ-ਵਾਰ ਲੋਕ ਕਹੀ ਜਾਂਦੇ ਸੀ ਮੇਰੇ ਬਾਰੇ ਵੀ ਭਾਈ ਇਹਨੇ ਜਾਣਾ ਇਹਨੇ ਜਾਣਾ, ਮੈਂ ਨਹੀਂ ਜਾਵਾਂਗਾ, ਕੋਈ ਹੋਰ ਜਾਊਗਾ। ਕਿਹਨੇ ਜਾਣਾ ਇਹ ਪੋਲੀਟੀਕਲ ਅਫੇਅਰ ਕਮੇਟੀ ਯਾਨੀ ਕਿ ਪੀਏਸੀ ਤੈਅ ਕਰੂਗੀ। ਹੁਣ ਕੀ ਹੋਊਗਾ? ਚਲੋ ਨਤੀਜਾ ਆ ਗਿਆ, ਭੰਗੜੇ ਪੈ ਹਟੇ ਆ, ਲੱਡੂ ਵੰਡੇ ਗਏ ਆ, ਕੋਈ ਹਾਰ ਗਿਆ ਕੋਈ ਜਿੱਤ ਗਿਆ। ਆਉਂਦੇ ਸਮੇਂ 'ਚ ਕੀ ਹੋਊਗਾ? ਆਉਂਦੇ ਦਿਨਾਂ ਦੇ ਵਿੱਚ ਕੀ ਹੋਊਗਾ ਜੀ ਕਿ ਮੰਤਰੀ ਮੰਡਲ ਦੇ ਵਿੱਚ ਬਹੁਤ ਵੱਡਾ ਬਦਲਾਅ ਹੋ ਸਕਦਾ।
ਸੰਜੀਵ ਅਰੋੜਾ ਨੂੰ ਚੰਗੇ ਵੱਡੇ ਮਹਿਕਮੇ ਮਿਲਣਗੇ, ਉਹ ਰਾਜ ਸਭਾ ਦੇ ਮੈਂਬਰ ਤੋਂ Punjab ਦਾ ਮੰਤਰੀ ਬਣ ਜਾਣਾ। ਤੇ ਉਧਰ ਪਤਾ ਲੱਗਾ ਜੀ ਕਿ Punjab ਦੇ ਉੱਤੇ ਦਿੱਲੀ ਵਾਲਿਆਂ ਦੀ ਪਕੜ ਥੋੜ੍ਹੀ ਜਿਹੀ ਹੋਰ ਮਜ਼ਬੂਤ ਹੋ ਜਾਣੀ ਹੈ। ਤੀਜੀ ਗੱਲ ਮਹੱਤਵਪੂਰਨ ਇਹ ਜਿਹੜੀ ਗੌਰ ਕਰਨ ਵਾਲੀ ਆ ਵੀ ਭਾਈ Punjab ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਅਸੀਂ ਕਾਫੀ ਕੁਝ ਤਬਦੀਲ ਹੋਇਆ ਵੇਖਾਂਗੇ, ਜਿਹਦੇ ਵਿੱਚ ਭਗਵੰਤ ਮਾਨ ਦੇ ਕੋਲ ਸ਼ਾਇਦ ਓਨੀਆਂ ਤਾਕਤਾਂ ਨਾ ਹੋਣ, ਕਿਉਂਕਿ ਭਗਵੰਤ ਮਾਨ ਅੰਤਲੇ ਦਿਨਾਂ ਦੇ ਵਿੱਚ ਐਤਕੀ ਕੋਈ ਬਹੁਤਾ ਸਰਗਰਮ ਦਿਸੇ ਵੀ ਨਹੀਂ ludhiana ਦੇ ਵਿੱਚ। ਉਹਦੇ ਵਿੱਚ ਵੀ ਕਹਿੰਦੇ ਜਾਂ ਤਾਂ ਬਿਮਾਰ ਨੇ ਜਾਂ ਉਹ ਚਾਹੁੰਦੇ ਨਹੀਂ ਕਿ ਭਾਈ ਸੰਜੀਵ ਅਰੋੜਾ ਹੋਰੀ ਜਿੱਤਣ। ਸੋ ਬਹੁਤ ਕੁਝ ਤਬਦੀਲੀ ਦੇ ਰੂਪ ਦੇ ਵਿੱਚ ਨਜ਼ਰ ਆਊਗਾ। ਅਕਾਲੀ ਦਲ ਆ ਜਿਹੜਾ, ਉਹਦੀ ਹਾਲਤ ਬਹੁਤ ਮੰਦੜੀ ਆ। ਬੀਜੇਪੀ ਨੇ ਤੇਰਾਂ ਦਿਨਾਂ ਦੇ ਵਿੱਚ ਵਿੱਚ ਵੀਹ ਹਜ਼ਾਰ ਤੋਂ ਵੱਧ ਵੋਟ ਹਾਸਲ ਕੀਤੀ ਆ। ਸੋ ਆਹ ਸਾਰੀਆਂ ਗੱਲਾਂ ਜਿਹੜੀਆਂ ਉਹ ਆਉਂਦੇ ਸਮੇਂ ਦੇ ਵਿੱਚ ਕਈ ਤਰ੍ਹਾਂ ਦਾ Punjab ਦਾ ਰਾਜਨੀਤਿਕ ਪਰਿਵਰਤਨ ਲੈ ਕੇ ਆਉਣਗੀਆਂ ਜੀ।
ਜੀ ਬਿਲਕੁਲ, ਤੁਹਾਡੀ ਗੱਲ ਸਹੀ ਹੈ, ਪਰਿਵਰਤਨ ਤਾਂ ਹੋਊਗਾ, ਪਰ ਉਧਰ ਅਕਾਲੀ ਉਮੀਦਵਾਰ ਦੀ ਤਾਂ ਜ਼ਮਾਨਤ ਵੀ ਜ਼ਬਤ ਹੋ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਫੇਰ ਤੋਂ ਉਹੀ ਆਵਾਜ਼ਾਂ ਉੱਠੀਆਂ ਨੇ ਜੀ।
ਹਾਂ ਬਿਲਕੁਲ ਜੀ, ਜਿਵੇਂ ਕਾਂਗਰਸ ਦੇ ਵਿੱਚ ਕਲੇਸ਼ ਹੈ, ਕਾਂਗਰਸੀ ਕਾਂਗਰਸ ਨੂੰ ਹਰਾ ਕੇ ਨਹੀਂ ਖੁਸ਼ ਹੁੰਦੇ, ਉਵੇਂ ਅਕਾਲੀ ਵੀ ਆ। ਅਕਾਲੀਆਂ ਦੇ ਵਿੱਚ ਵੀ ਇਸ ਵੇਲੇ ਦੋ ਤਿੰਨ ਧੜੇ ਆ। ਉਹ ਦੋ ਤਿੰਨ ਧੜੇ ਜਿਹੜੇ ਉਹ ਪਰਉਪਕਾਰ ਸਿੰਘ ਘੁੰਮਣ ਦੇ ਉੱਤੇ ਪਹਿਲੇ ਸਵਾਲ ਕਰੀ ਜਾਂਦੇ ਸੀ। ਦੋ ਤਿੰਨ ਜਣੇ ਅਕਾਲੀ ਦਲ ਦੇ ਆਗੂ ਤਾਂ ਤਿੰਨ ਚਾਰ ਦਿਨ ਪਹਿਲਾਂ ਦੇ ਕਹੀ ਜਾਂਦੇ ਆ, ਕਹਿੰਦੇ ਜੀ ਦੇਖੋ ਦਸ ਹਜ਼ਾਰ ਵੋਟ ਨਹੀਂ ਪੈਣੀ ਜੀ। ਤੇ ਉਹ ਇਹ ਗੱਲ ਕਹਿੰਦੇ, ਹੁਣ ਜਿਵੇਂ ਕੱਲ੍ਹ ਪਰਮਿੰਦਰ ਸਿੰਘ ਢੀਂਡਸਾ ਨੇ ਤੇ ਸੁਰਜੀਤ ਸਿੰਘ ਰੱਖੜਾ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ ਅਸੀਂ ਪਹਿਲਾਂ ਵੀ ਕਹਿੰਦੇ ਸੀ ਵੀ ਭਾਈ ਸੁਖਬੀਰ ਬਾਦਲ ਨੇ ਪਾਰਟੀ ਦਾ ਭੱਠਾ ਬਿਠਾਤਾ ਤੇ ਜਿੰਨੀ ਦੇਰ ਤੱਕ ਇਹ ਪਰੇ ਨਹੀਂ ਹੁੰਦਾ ਗਾ ਤੇ ਓਨੀ ਦੇਰ ਤੱਕ ਕੁਝ ਨਹੀਂ ਵੱਟਿਆ ਜਾਣਾ ਗਾ। ਉਹਨਾਂ ਨੇ ਕੱਲ੍ਹ ਫੇਰ ਇਹ ਰਾਗ ਅਲਾਪਣਾ ਸ਼ੁਰੂ ਕਰਤਾ। ਮੈਂ ਇਹ ਦਾਅਵੇ ਨਾਲ ਗੱਲ ਕਹਿਣਾ, ਦੇਖੋ ਅਕਾਲੀਆਂ ਨੂੰ ਇੱਕ ਹੋਣ ਦੀ ਲੋੜ ਆ, ਜਿਹੜੀ ਕਿ ਇੱਕ ਹੋ ਨਹੀਂ ਰਹੇ। ਪਰ ਇਹ ਵੀ ਗੱਲ ਸੱਚੀ ਹੈ ਵੀ ਜੇਕਰ ਅਕਾਲੀ ਦਲ ਬਾਦਲ ਧੜਾ ਜੇਕਰ ਉਹਦਾ ਮੂਹਰੇ ਹੁੰਦਾ ਤੇ ਫਿਰ ਇਹ ਬਿਆਸੀ ਸੌ ਵੋਟ ਵੀ ਨਹੀਂ ਪੈਣੀ ਸੀ, ਜਿਹੜੇ ਉਹ ਪੰਜ ਮੈਂਬਰੀ ਕਮੇਟੀ ਵਾਲੇ ਜਾਂ ਹੋਰ ਜਿਹੜੇ ਅਕਾਲੀ ਦਲ ਵਾਲੇ ਕਹਿੰਦੇ ਵੀ ਅਸੀਂ ਅਸਲੀ ਆ, ਉਹ ਆਪਦੇ ਆਪ ਨੂੰ ਅਜ਼ਮਾ ਕੇ ਦੇਖ ਲੈਣ, ਵੱਟਿਆ ਉਹਨਾਂ ਦਾ ਵੀ ਕੁਝ ਨਹੀਂ ਜਾਣਾਗਾ। ਸੋ ਇੱਕ ਦੂਜੇ ਦੀ ਮਿੱਟੀ ਪੱਟਣ ਦੀ ਥਾਂ ਦੇ ਉੱਤੇ ਜੇਕਰ ਇੱਕ ਸੁਰ ਹੋ ਕੇ ਸੋਚਿਆ ਵਿਚਾਰਿਆ ਜਾਵੇ ਤੇ ਆਪਦੇ ਮਸਲੇ ਜਿਹੜੇ ਉਹ ਛੱਡੇ ਜਾਣ ਤਾਂ ਕੁਝ ਨਾ ਕੁਝ ਵੱਟਿਆ ਜਾਊਗਾ, ਨਹੀਂ ਤਾਂ ਅਕਾਲੀ ਦਲ ਦਾ ਹਾਲ ਵੀ ਬਹੁਤ ਭੈੜਾ। ਮੈਂ ਤਾਂ ਕੱਲ੍ਹ ਇਹ ਸੋਚੀ ਜਾਵਾਂ, ਮੈਂ ਕਿਹਾ ਜੀ ਦੋ ਤਿੰਨ ਦਿਨ ਪਹਿਲਾਂ ਭੂੰਦੜ ਸਾਹਿਬ ਨੇ ਗੱਲ ਕਹੀ ਸੀ ਕਿ Punjab ਦੇ ਮੁੱਦਿਆਂ ਦੇ ਆਧਾਰ ਦੇ ਉੱਤੇ ਅਸੀਂ ਗੱਠਜੋੜ ਕਰਨ ਬਾਰੇ ਸੋਚ ਸਕਦੇ ਹਾਂ ਤੇ ਅਕਾਲੀ ਦਲ ਵੱਡੇ ਭਰਾ ਵਾਲੀ ਭੂਮਿਕਾ ਅਦਾ ਕਰੂਗਾ। ਤੇ ਮੈਂ ਕਿਹਾ ਜੀ ਹੁਣ ਜਿਹੜੇ ਆਪਣੇ ਹਾਲਾਤ ਆ, ਵੋਟ ਤਾਂ ਆਪਾਂ ਨੂੰ ਬਿਆਸੀ ਚੋਂ ਪੈਂਦੀ ਆ ਤੇ ਭਰਾ ਆਪਾਂ ਨੂੰ ਕੋਈ ਵੱਡਾ ਬੰਨੇ, ਆਪਾਂ ਨੂੰ ਤਾਂ ਇਸ ਹਾਲਾਤ ਦੇ ਵਿੱਚ ਕੋਈ ਛੋਟਾ ਵੀ ਮੰਨ ਲਏ ਇਹਦੀ ਬੜੀ ਵੱਡੀ ਪ੍ਰਾਪਤੀ ਆ। ਸੋ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਅਕਾਲੀ ਦਲ ਨੂੰ ਬੜਾ ਕੁਝ ਰਿਵਿਊ ਕਰਨ ਦੀ ਲੋੜ ਆ। ਐਵੇਂ ਆਪਾਂ ਕਰੀ ਜਾਂਦੇ ਨਹੀਂ ਅਸੀਂ ਛਾ ਜਾਂਦੇ ਹੁੰਦੇ ਹਾਂ, ਅਸੀਂ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ। ਹਾਂ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ, ਅੱਜ ਆਪਣਾ ਹਾਲ ਕੀ ਹੈ ਇਹਦੇ ਵੱਲ ਵੇਖੋ। ਸੋ ਇਹਦੇ ਆਧਾਰ ਦੇ ਉੱਤੇ ਫੈਸਲੇ ਕਰਨੇ ਚਾਹੀਦੇ ਆ ਜੀ।
ਜੀ ਬਿਲਕੁਲ ਸਹੀ, ਬਾਕੀ ਸਮਾਂ ਸਭ ਕੁਝ ਤੈਅ ਕਰ ਦੂਗਾ ਜੀ। ਉਧਰ ਦੂਸਰੇ ਬੰਨੇ ਤਾਂ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੀਆਂ ਚੋਣਾਂ ਦਾ ਵੀ ਐਲਾਨ ਹੋ ਗਿਆ, ਪੱਚੀ ਤਰੀਕ ਨੂੰ ਹੋਣੀਆਂ ਨੇ।
ਹਾਂ ਬਿਲਕੁਲ ਜੀ, ਇਹ ਹਰਮੀਤ ਸਿੰਘ ਕਾਲਕਾ ਜਿਹੜੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਨੇ ਇਹ ਗੱਲ ਕਹੀ ਹੈ। ਉਹ ਕਹਿੰਦੇ ਜੀ ਕਿ ਦੇਖੋ ਇੱਥੇ ਪੱਚੀ ਤਰੀਕ ਦੇ ਲਈ ਚੋਣ ਕਮਿਸ਼ਨ ਦੇ ਵੱਲੋਂ, ਗੁਰਦੁਆਰਾ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਜੀ ਕਿ ਇਮਾਨਦਾਰੀ ਦੇ ਨਾਲ ਵੱਖ-ਵੱਖ ਅਹੁਦੇਦਾਰਾਂ ਦੀ ਚੋਣ ਹੋਊਗੀ। ਉਹ ਕਹਿੰਦੇ ਵੀ ਜੇਕਰ ਕਿਸੇ ਨੇ ਇਹਦੇ ਵਿੱਚ ਕੋਈ ਵੀ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਕਹਿੰਦੇ ਜੀ ਕਿ ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਉਹਨਾਂ ਨੇ ਆਪਣੇ ਵਿਚਾਰ ਇਸ ਰੂਪ ਦੇ ਵਿੱਚ ਪੇਸ਼ ਕੀਤੇ ਆ। ਬਾਕੀ ਹੁਣ ਉੱਥੇ ਕੌਣ ਕੀ ਕਰਦਾ, ਕੌਣ ਛਾਉਂਦਾ, ਕੌਣ ਰਹਿੰਦਾ, ਕੌਣ ਕਿਵੇਂ ਨਹੀਂ ਕਰਦਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ ਕਿ, ਪਰ ਮੈਨੂੰ ਇਹ ਲੱਗਦਾ ਨਿੱਜੀ ਤੌਰ ਦੇ ਉੱਤੇ ਕਿ ਭਾਈ ਇਸ ਵੇਲੇ ਉੱਥੇ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲ ਵੀ ਸਭ ਦੀ ਨਿਗਾਹ ਟਿਕੀ ਰਹਿਣੀ ਹੈ ਵੀ ਇੱਥੇ ਚੱਲਦਾ ਕੀ ਹੈ, ਇੱਥੇ ਮੂਹਰੇ ਕਿਹੜਾ ਨਿਕਲਦਾ ਤੇ ਇੱਥੇ ਪਿੱਛੇ ਕਿਹੜਾ ਰਹਿ ਜਾਂਦਾ ਜੀ।
ਜੀ ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਉਧਰ ਇੱਕ ਵਾਰ ਫਿਰ ਤੋਂ ਜਿਹੜੀ ਫਲਾਈਟ ਆ ਉਹ ਆ ਗਈ ਸੁਰਖੀਆਂ ਦੇ ਵਿੱਚ। ਚੰਡੀਗੜ੍ਹ ਤੋਂ ਲਖਨਊ ਜਾ ਰਹੀ ਸੀ ਇਹ ਫਲਾਈਟ ਤੇ ਕਹਿੰਦੇ ਤਕਨੀਕੀ ਖਰਾਬੀ ਦਾ ਕਰਕੇ ਇਹਨੂੰ ਰੱਦ ਕਰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਤਕਨੀਕੀ ਖਰਾਬੀ ਦੇ ਕਰਕੇ ਇੱਥੇ ਜਿਹੜੀ ਚੰਡੀਗੜ੍ਹ ਤੋਂ ਲਖਨਊ ਜਾਣੀ ਸੀ ਫਲਾਈਟ, ਇਹਨੂੰ ਰੱਦ ਕਰਨਾ ਪਿਆ। ਇਹਦੇ ਵਿੱਚ ਸਵਾਰੀਆਂ ਵੀ ਬੈਠ ਚੁੱਕੀਆਂ ਸੀ, ਪਰ ਐਨ ਮੌਕੇ ਦੇ ਉੱਤੇ ਇਹਦੇ ਬਾਰੇ ਪਤਾ ਲੱਗਾ ਤੇ ਫਿਰ ਇਹਨੂੰ ਰੱਦ ਕਰ ਦਿੱਤਾ ਗਿਆ। ਤੇ ਚਲੋ ਲੋਕਾਂ ਦੀ ਜ਼ਿੰਦਗੀ ਤੋਂ ਵੱਡੀ ਤਾਂ ਕੋਈ ਗੱਲ ਵੀ ਨਹੀਂ, ਤੇ ਇਹਨਾਂ ਨੇ ਮੌਕੇ ਦੇ ਉੱਤੇ ਫੈਸਲਾ ਲੈ ਲਿਆ ਵੀ ਭਾਈ ਇਹਨੂੰ ਰੱਦ ਕਰ ਦੇਣਾ ਚਾਹੀਦਾ। ਤੇ ਇਸ ਕਰਕੇ ਪਤਾ ਲੱਗਾ ਜੀ ਕਿ ਇਹ ਹੁਣ ਸਵਾਰੀਆਂ ਚਲੋ ਖੱਜਲ ਹੋਈਆਂ, ਇਹਦੇ ਵਿੱਚ ਤਾਂ ਕੋਈ ਦੋ ਰਾਇ ਨਹੀਂ, ਪਰ ਜੇ ਮੰਨ ਲਓ ਕੁਝ ਕੁ ਉੱਥੇ ਨੁਕਸਾਨ ਹੋ ਜਾਂਦਾ ਜਾਨੀ ਤੌਰ ਦੇ ਉੱਤੇ ਤੇ ਫਿਰ ਬਹੁਤ ਵੱਡੀ ਗੱਲ ਹੋਣੀ ਸੀ। ਪਰ ਗੱਲ ਇਹ ਜੀ ਕਿ ਇਹ ਜਿਹੜੀ ਇੰਡੀਗੋ ਏਅਰਲਾਈਨ ਦੀ ਫਲਾਈਟ ਆ, ਜਿਹੜੀ ਕਿ ਜਾਣ ਲੱਗੀ ਸੀ, ਸਵਾਰੀਆਂ ਵਿੱਚ ਬਹਿ ਗਈਆਂ ਸੀ, ਉਹਨੂੰ ਐਨ ਮੌਕੇ ਦੇ ਉੱਤੇ ਰੱਦ ਕਰਨਾ ਪਿਆ। ਤੇ ਹੁਣ ਇਹ ਜਾਣਕਾਰੀ ਮਿਲੀ ਹੈ ਜੀ ਕਿ ਇਹਦੀ ਵੀ ਸਾਰੀ ਦੀ ਸਾਰੀ ਜਿਹੜੀ ਉਹ 'ਚ ਮੇਨਟੇਨੈਂਸ ਕੀਤੀ ਜਾ ਰਹੀ ਹੈ, ਇਹਦੀ ਚੈੱਕਅਪ ਇਹਦਾ ਕੀਤਾ ਜਾ ਰਿਹਾ, ਚੈਕਿੰਗ ਕੀਤੀ ਜਾ ਰਹੀ ਵੀ ਭਾਈ ਇਹਦੇ ਪਿੱਛੇ ਵਜ੍ਹਾ ਕੀ ਹੈ, ਵੀ ਇਹ ਕਿਉਂ ਖਰਾਬ ਹੋਈ ਹੈ, ਤਕਨੀਕੀ ਕਾਰਨ ਇਹਦੇ ਪਿੱਛੇ ਕਿਹੜਾ ਹੈਗਾ। ਸੋ ਦੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਜੀ ਕਦੇ ਏਅਰ India ਦੀ ਗੱਲ, ਕਦੇ ਇੰਡੀਗੋ ਦੀ ਗੱਲ, ਕਦੇ ਕੋਈ ਗੱਲ, ਕਦੇ ਕੋਈ ਗੱਲ, ਲਗਾਤਾਰ ਇਸ ਤਰੀਕੇ ਦੀਆਂ ਖਬਰਾਂ ਆਉਂਦੀਆਂ ਜਿਹੜੀਆਂ ਕਿ ਦੁੱਖ ਦਿੰਦੀਆਂ ਵੀ ਭਾਈ ਸਾਡੇ ਦੇਸ਼ ਦੇ ਵਿੱਚ ਆਹੀ ਖਬਰਾਂ ਆਈ ਜਾਂਦੀਆਂ, ਇੱਥੇ ਆਹ ਰੁਕ ਗਈ ਫਲਾਈਟ, ਇੱਥੇ ਇਹਨੂੰ ਆਹ ਕੁਛ ਹੋ ਗਿਆ, ਇੱਥੇ ਇਹਨੂੰ ਕੁਛ ਆਹ ਹੋ ਗਿਆ। ਸੋ ਇਹੋ ਜਿਹੀਆਂ ਖਬਰਾਂ ਤੋਂ ਬਿਨਾਂ ਮੇਰਾ ਖਿਆਲ ਤਾਂ ਕੋਈ ਹੋਰ ਖਬਰ ਕਿਸੇ ਦਾ ਧਿਆਨ ਖਿੱਚਦੀ ਹੀ ਨਹੀਂ। ਸੋ Bharat ਦੇ ਵਿੱਚ ਜਿਹੜੀ ਹਵਾਈ ਕੰਪਨੀਆਂ, ਉਹਨਾਂ ਦੀਆਂ ਆਹ ਖਬਰਾਂ ਨੇ ਲੋਕਾਂ ਨੂੰ ਵੀ ਫਿਕਰਾਂ ਦੇ ਵਿੱਚ ਪਾਇਆ ਵੀ ਆ ਮੈਂ ਕੱਲ੍ਹ ਇੱਕ ਵੀਡੀਓ ਦੇਖੀ, ਪਤਾ ਨਹੀਂ ਉਹ ਸੱਚੀ ਕਿ ਝੂਠੀ ਆ, ਏਅਰ India ਦੀ ਇੱਕ ਫਲਾਈਟ ਆ, ਉਹਦੇ ਵਿੱਚ ਇੱਕੋ ਹੀ ਸਵਾਰੀ ਆ, ਉਹ ਇਕੱਲਾ ਗੋਰਾ ਬੈਠਾ ਤੇ ਉਹ ਹੱਸੀ ਜਾਂਦਾ ਵੀ ਭਾਈ ਮੈਂ ਹੀ ਇਹਦੇ ਵਿੱਚ ਰਹਿ ਗਿਆ ਹੁਣ, ਬਾਕੀ ਤਾਂ ਕੋਈ ਆਇਆ ਹੀ ਨੀਗਾ। ਸੋ ਏਅਰ India ਨੂੰ ਬਹੁਤ ਵੱਡਾ ਘਾਟਾ ਵੀ ਪਿਆ ਤੇ ਏਅਰ India ਕਰਕੇ ਲੋਕਾਂ ਨੂੰ ਜ਼ਿੰਦਗੀ ਦਾ ਘਾਟਾ ਵੀ ਬਹੁਤ ਪਿਆ। ਸੋ ਇਸ ਵੇਲੇ ਹਾਲਾਤ ਮਾੜੇ ਆ ਜੀ।
ਪਰ ਟਹਿਣਾ ਸਾਹਿਬ, ਇੱਕ ਗੱਲ ਸਮਝ ਤੋਂ ਬਾਹਰ ਆ ਕਿ ਹਾਲਾਤ ਪਹਿਲਾਂ ਤੋਂ ਹੀ ਮਾੜੇ ਆ ਕਿ ਹੁਣ ਹੀ ਖਬਰਾਂ ਦੀ ਬਹੁਤਾਤ ਹੋ ਗਈ, ਕਿਉਂਕਿ ਹੁਣ ਤਾਂ ਹਰ ਰੋਜ਼ ਹੀ ਇੱਕ ਦੋ ਇੱਕ ਦੋ ਇੱਕ ਦੋ ਖਬਰਾਂ ਜਿਹੜੀਆਂ ਏਅਰ India ਨੂੰ ਲੈ ਕੇ ਸਾਹਮਣੇ ਆਉਂਦੀਆਂ ਹੀ ਰਹਿੰਦੀਆਂ ਜੀ, ਵੀ ਇੰਨੇ ਮਾੜੇ ਹਾਲਾਤ ਨੇ ਤੇ ਫਿਰ ਅੱਗੇ ਕੋਈ ਵੱਡਾ ਫੈਸਲਾ ਕਿਉਂ ਨਹੀਂ ਲਿਆ ਜਾ ਰਿਹਾ?
ਦੇਖੋ, ਜਦੋਂ ਕੋਈ ਇਹ ਘਟਨਾ ਵਾਪਰਦੀ ਹੈ ਨਾ, ਉਸ ਤੋਂ ਬਾਅਦ ਸਭ ਦਾ ਧਿਆਨ ਉਸ ਰੂਪ ਵਾਲੀਆਂ ਖਬਰਾਂ ਦੇ ਵੱਲ ਹੋ ਜਾਂਦਾ, ਮੀਡੀਆ ਤੋਂ ਲੈ ਕੇ ਆਮ ਲੋਕਾਂ ਦਾ ਵੀ। ਇਹ ਨਹੀਂ ਗੱਲ ਵੀ ਭਾਈ ਇਹ ਹੁਣ ਹੀ ਸ਼ੁਰੂ ਹੋਇਆ, ਇਹ ਏਅਰ India ਹੁਣ ਇੱਕਦਮ ਤਾਂ ਖਰਾਬ ਹੋਣ ਨਹੀਂ ਲੱਗੀ, ਇੰਡੀਗੋ ਤਾਂ ਇੱਕਦਮ ਖਰਾਬ ਹੋਣ ਨਹੀਂ ਲੱਗੀ, ਖਰਾਬ ਤਾਂ ਪਹਿਲਾਂ ਵੀ ਹੁੰਦੀਆਂ ਹੋਣੀਆਂ। ਪਰ ਗੱਲ ਇਹ ਜੀ ਕਿ ਹੁਣ ਸਭ ਦਾ ਧਿਆਨ ਜਿਹੜਾ ਅਹਿਮਦਾਬਾਦ ਵਾਲੇ ਹਾਦਸੇ ਤੋਂ ਬਾਅਦ ਮੀਡੀਆ ਦਾ ਵੀ ਤੇ ਆਮ ਲੋਕਾਂ ਦਾ ਵੀ ਤੇ ਇਹਨਾਂ ਖਬਰਾਂ ਦੇ ਵੱਲ ਸਭ ਤੋਂ ਵੱਧ ਹੋਇਆ। ਸੋ ਇਸ ਕਰਕੇ ਭਾਈ ਹੁਣ ਇਹ ਇਹਦੇ ਵੱਲ ਹਰ ਗੱਲ ਦੇ ਵੱਲ, ਹਰ ਗਤੀਵਿਧੀ ਦੇ ਵੱਲ ਮੀਡੀਆ ਵੀ ਨਿਗਾਹ ਰੱਖ ਰਿਹਾ ਤੇ ਆਮ ਲੋਕ ਵੀ ਨਿਗਾਹ ਰੱਖ ਰਹੇ ਆ। ਸੋ ਇਹਦੇ ਕਰਕੇ ਆ। ਪਰ ਇਹ ਗੱਲ ਸੱਚੀ ਆ ਵੀ ਜਾਂ ਤਾਂ ਮੈਨੂੰ ਲੱਗਦਾ ਵੀ ਭਾਈ ਏਅਰ India ਦੇ ਕੋਲੋਂ ਮੈਨੇਜ ਨਹੀਂ ਹੋਇਆ ਹਾਲੇ ਤੱਕ, ਤੇ ਜਾਂ ਫਿਰ ਕਾਰਨ ਇਹਦੇ ਇਹ ਆ ਵੀ ਕਬਾੜ ਆ ਜਿਹੜਾ ਉਹ ਏਅਰ India ਦਾ ਤੇ ਉਹ ਸਰਕਾਰ ਨੇ ਤੇ ਟਾਟਾ ਗਰੁੱਪ ਦੇ ਗਲ ਪਾਤਾ ਤੇ ਉਹ ਹਾਲੇ ਤੱਕ ਇਸ ਗੱਲ ਦੇ ਵਿੱਚੋਂ ਸੰਭਲੇ ਹੀ ਨਹੀਂ। ਇਹਨਾਂ ਦੋਵਾਂ ਗੱਲਾਂ ਦੇ ਵਿੱਚੋਂ ਇੱਕ ਗੱਲ ਜ਼ਰੂਰ ਹੋ ਸਕਦੀ ਆ। ਸੋ ਵੇਹਨੇ ਭਾਈ ਕੀ ਬਣਦਾ, ਪਰ ਉੱਦਾਂ ਕਹਿੰਦੇ ਆ ਵੀ ਜਹਾਜ਼ ਅਸੀਂ ਆਰਡਰ ਕੀਤੇ ਹੋਏ ਆ, ਪਤਾ ਨਹੀਂ ਉਹ ਕਿਹੜੇ ਵੇਲੇ ਮਿਲਣੇ ਆ। ਅਸਲ ਦੇ ਵਿੱਚ ਜੇ ਜਹਾਜ਼ ਤੁਸੀਂ ਲੈਣੇ ਵੀ ਹੁੰਦੇ ਆ ਨਾ, ਉਹਦੇ ਲਈ ਬੜਾ ਲੰਮਾ ਸਮਾਂ ਲੱਗ ਜਾਂਦਾ। ਇਹ ਕਿਹੜਾ ਵੀ ਬਣਾ ਕੇ ਰੱਖੇ ਪਏ ਆ ਵੀ ਭਾਈ ਤੁਹਾਡੇ ਉੱਤੇ ਕੂਚੀ ਫੇਰ ਕੇ ਨਾ ਫੇਰ ਕੇ ਤੁਹਾਨੂੰ ਫੜਾਤਾ, ਇਹਦੇ ਪਿੱਛੇ ਵੀ ਕਈ ਕਈ ਸਾਲ ਲੱਗ ਜਾਂਦੇ ਆ। ਤੇ ਹੁਣ ਦੇਖਦੇ ਵੀ ਭਾਈ ਇਹਨਾਂ ਨੂੰ ਕਦੋਂ ਮਿਲਦੇ ਆ ਜੀ।
ਜੀ ਤੇ ਟਹਿਣਾ ਸਾਹਿਬ, ਉਧਰ ਕੱਲ ਵੀ ਆਪਾਂ ਖਬਰਾਂ ਦੇ ਵਿੱਚ ਇਸ ਖਬਰ ਦੀ ਸਾਂਝ ਪਾਈ ਸੀ ਕਿ ਇੱਕ ਗੱਡੀ ਦੇ ਵਿੱਚੋਂ ਪਰਿਵਾਰ ਦੇ ਤਿੰਨ ਜੀਆਂ ਦੀਆਂ ਲਾਸ਼ਾਂ ਮਿਲੀਆਂ ਨੇ, ਉਸ ਮਾਮਲੇ ਦੇ ਵਿੱਚ ਕੋਈ ਅਪਡੇਟ ਆਈ ਹੈ ਜੀ ਸਾਹਮਣੇ?
ਦੇਖੋ ਜੀ, ਪੁਲਿਸ ਨੇ ਉਹ ਲਾਸ਼ਾਂ ਜਿਹੜੀਆਂ ਉਹ ਲੈ ਗਈ ਸੀਗੀ, ਉਹਦੇ ਵੱਲੋਂ ਪੋਸਟਮਾਰਟਮ ਕਰਵਾਇਆ ਗਿਆ ਪੁਲਿਸ ਦੇ ਵੱਲੋਂ, ਤੇ ਉਹ ਹੁਣ ਲਾਸ਼ਾਂ ਜਿਹੜੀਆਂ ਤੇ ਉਹਨਾਂ ਨੂੰ ਦੇਖ ਕੇ ਤੇ ਰਿਸ਼ਤੇਦਾਰ ਵੀ ਇਹ ਗੱਲ ਕਹਿੰਦੇ ਵੀ ਭਾਈ ਏਦਾਂ ਦੀ ਤਾਂ ਘਰੇ ਕੋਈ ਸਮੱਸਿਆ ਨਹੀਂ ਸੀ ਜਿਹਦੇ ਕਰਕੇ ਇਹਨਾਂ ਦੇ ਵੱਲੋਂ ਖੁਦਕੁਸ਼ੀ ਕੀਤੀ ਜਾਵੇ, ਜਾਂ ਜਿਹਨਾਂ ਜਿਨ੍ਹਾਂ ਦੇ ਵਿੱਚੋਂ ਪਤਾ ਲੱਗਿਆ ਵੀ ਭਾਈ ਇਹਨਾਂ ਨੂੰ ਆਹ ਕੁਝ ਕਰਨਾ ਹੀ ਪੈ ਗਿਆ। ਹੁਣ ਉਹ ਸਾਰੇ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਆ, ਕਿਉਂਕਿ ਟੱਬਰ ਤਾਂ ਇਹਨੇ ਤਿੰਨ ਮੈਂਬਰਾਂ ਦਾ ਹੀ ਸੀਗਾ, ਪਰ ਰਿਸ਼ਤੇਦਾਰ ਇਸ ਗੱਲ ਦੇ ਉੱਤੇ ਹੈਰਾਨ ਆ ਵੀ ਆਹ ਹੋ ਕੀ ਗਿਆ, ਆਹ ਵਾਪਰ ਕੀ ਗਿਆ, ਇਹਦੇ ਪਿੱਛੇ ਗੱਲ ਕਿਹੜੀ ਆ। ਸੋ ਪਤਾ ਨਹੀਂ ਹਰ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਈ ਤਰ੍ਹਾਂ ਦੇ ਮੋੜ ਹੁੰਦੇ ਆ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਪਤਾ ਨਹੀਂ ਕੀ ਹੋਊਗਾ, ਕਿਹੜੇ ਕਾਰਨ ਕਰਕੇ ਇਹਨਾਂ ਨੇ ਇਹ ਸਾਰਾ ਕੁਝ ਕੀਤਾ ਹੋਇਆ। ਪਰ ਤੁਸੀਂ ਦੇਖੋ ਵੀ ਕੁਝ ਕੁ ਮਿੰਟਾਂ ਸਕਿੰਟਾਂ ਦੇ ਵਿੱਚ ਸਾਰਾ ਟੱਬਰ ਆ ਜਿਹੜਾ ਉਹੀ ਬਿਲਕੁਲ ਵੀ ਕਹਿ ਦਈਏ ਵੀ ਆਪਾਂ ਇਸ ਪੱਖ ਤੋਂ ਤੇ ਵਿਹਲਾ ਹੋ ਗਿਆ ਤੇ ਜ਼ਿੰਦਗੀ ਜਿਉਣ ਦੇ ਪੱਖ ਤੋਂ ਉਹਨਾਂ ਨੇ ਤੇ ਪਰੇ ਨੂੰ ਮੂੰਹ ਕਰ ਲਿਆ। ਪਰ ਸਭ ਦਾ ਧਿਆਨ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਇਹਦੀ ਕਹਾਣੀ ਵਿੱਚੋਂ ਨਿਕਲ ਕੇ ਕੀ ਸਾਹਮਣੇ ਆਊਗੀ। ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ। ਉੱਦਾਂ ਪਤਾ ਲੱਗਾ ਜੀ ਕਿ ਜਿਹੜੇ ਇਹ ਤਿੰਨ ਜਣੇ ਆ ਤੇ ਇਹਨਾਂ ਨੇ ਖੁਦਕੁਸ਼ੀ ਕੀਤੀ ਆ, ਤੇ ਇਹਨਾਂ ਦੇ ਬਾਰੇ ਇੰਨੀ ਕੁ ਜਾਣਕਾਰੀ ਵੀ ਮਿਲੀ ਆ ਵੀ ਭਾਈ ਇਹ ਪ੍ਰਾਪਰਟੀ ਦਾ ਕੰਮ ਕਰਦੇ ਸੀਗੇ, ਉਹ ਕੋਈ ਪ੍ਰਾਪਰਟੀ ਦੇ ਵਿੱਚ ਘਾਟਾ ਪਿਆ ਜਾਂ ਇਹ ਆਪਸ ਦੇ ਵਿੱਚ ਕਲੇਸ਼ ਪਿਆ, ਇਹਦੇ ਬਾਰੇ ਨਹੀਂ ਹਾਲੇ ਪਤਾ ਲੱਗ ਰਿਹਾ। ਇਹ ਲੱਗ ਜੂਗਾ ਜੀ ਪਤਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਵੀ ਚਲੋ ਗੱਲ ਕਲੀਅਰ ਹੋ ਜਾਣੀ ਹੈ। ਪਰ ਇਹ ਪਤਾ ਲੱਗਾ ਜੀ ਕਿ ਪੰਤਾਲੀ ਸਾਲ ਦਾ ਬੰਦਾ ਉਹ, ਉਹਦੀ ਘਰਵਾਲੀ ਹੈ ਜਿਹੜੀ ਤੇ ਉਹ ਹੈਗੀ ਜੀ ਬਤਾਲੀ ਸਾਲ ਦੀ, ਮੁੰਡਾ ਅਭੇ ਹੈ ਜਿਹੜਾ ਉਹ ਹੈਗਾ ਜੀ ਪੰਦਰਾਂ ਸੋਲਾਂ ਸਾਲ ਦਾ। ਇਹ ਜੀ ਰਾਜਪੁਰੇ ਦੇ ਵੱਲ ਖੇਤਾਂ ਦੇ ਵਿੱਚ ਫਾਰਚੂਨਰ ਗੱਡੀ ਖੜੀ ਆ, ਗੱਡੀ ਚੱਲ ਰਹੀ ਹੈ, ਏਸੀ ਚੱਲ ਰਿਹਾ।
ਤੇ ਤਿੰਨਾਂ ਜਣਿਆਂ ਨੇ ਖੁਦਕੁਸ਼ੀ ਕੀਤੀ ਹੋਈ ਆ। ਦੋ ਜਣਿਆਂ ਦੇ ਪੁੜਪੜੀਆਂ ਦੇ ਵਿੱਚ, ਇੱਕ ਦੇ ਪੁੜਪੜੀ 'ਚ ਗੋਲੀ ਵੱਜੀ ਆ, ਦੋ ਜਣਿਆਂ ਦੇ ਮੱਥੇ 'ਚ ਗੋਲੀਆਂ ਵੱਜੀਆਂ। ਸੋ ਪਤਾ ਨਹੀਂ ਹੁਣ ਵਿੱਚੋਂ ਕੀ ਨਿਕਲ ਕੇ ਆਊਗਾ, ਪਰ ਸਭ ਦਾ ਧਿਆਨ ਆ ਜਿਹੜਾ ਉਹ ਇਸ ਗੱਲ ਦੇ ਵੱਲ ਟਿਕਿਆ ਹੋਇਆ ਵੀ ਵਿਚਲੀ ਕਹਾਣੀ ਕੀ ਸਾਹਮਣੇ ਆਉਂਦੀ ਹੈ ਜੀ।
ਜੀ। ਤੇ ਟਹਿਣਾ ਸਾਹਿਬ, ਉਧਰ ਦਿਲਜੀਤ ਦੋਸਾਂਝ ਦੀ ਫਿਲਮ ਦਾ Bharat ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਜੀ, ਕਿਉਂ?
ਦੇਖੋ, ਦਿਲਜੀਤ ਦੋਸਾਂਝ ਦੀ ਫਿਲਮ ਦਾ ਵਿਰੋਧ ਹੋਣਾ ਹੀ ਸੀ, ਇਹ ਗੱਲ ਸੌ ਦੇ ਵਿੱਚੋਂ ਸੌ ਪਰਸੈਂਟ ਹੀ ਕਲੀਅਰ ਸੀਗੀ, ਕਿਉਂਕਿ ਇਸ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਆ। ਮੈਂ ਤੁਹਾਨੂੰ ਇੱਕ ਅੱਗੇ ਵੀ ਗੱਲ ਕਹੀ ਸੀ ਵੀ ਉਹ ਭਾਵੇਂ ਦਲਜੀਤ ਹੋਵੇ ਤੇ ਭਾਵੇਂ ਕੋਈ ਹੋਰ ਹੋਵੇ, ਜਿਸ ਤਰੀਕੇ ਦੇ ਨਾਲ ਪਹਿਲਗਾਮ ਹਮਲੇ ਤੋਂ ਬਾਅਦ ਦੇਸ਼ ਦੇ ਵਿੱਚ ਹਾਲਾਤ ਬਣੇ ਆ ਤੇ ਜਿਵੇਂ Bharat ਦੇ ਕੁਝ ਕੁ ਲੋਕ ਅੱਜ ਕੱਲ੍ਹ ਇਹ ਗੱਲ ਕਹਿੰਦੇ ਵੀ ਭਾਈ ਅਸੀਂ ਫਿਲਮ ਉਹ ਰਿਲੀਜ਼ ਹੋਣ ਹੀ ਨਹੀਂ ਦੇਣੀ Bharat ਦੇ ਵਿੱਚ, ਜਾਂ ਸੀਰੀਅਲ ਜਾਂ ਹੋਰ ਕੋਈ ਚੀਜ਼ ਜਿਹਦੇ ਵਿੱਚ ਪਾਕਿਸਤਾਨੀ ਕਲਾਕਾਰ ਆ, ਤੇ ਉਹਦੇ ਤੋਂ ਬਾਅਦ ਮੈਂ ਤੁਹਾਨੂੰ ਕਿਹਾ ਸੀ ਵੀ ਇਹ ਫਿਲਮ ਚੱਲਣੀ ਨਹੀਂ Bharat ਦੇ ਵਿੱਚ। ਤੇ ਫਿਲਮ ਦੇ ਉੱਤੇ ਪੈਸੇ ਲਾਏ ਆ ਪ੍ਰੋਡਿਊਸਰ ਨੇ, ਵਾਈਟ ਹਿੱਲ ਨੇ, ਉਹਨਾਂ ਨੇ ਨਵਾਂ ਵਿੱਚ ਪ੍ਰੋਗਰਾਮ ਪਾ ਲਿਆ। ਉਹ ਕਹਿੰਦੇ ਵੀ ਚਲੋ ਜੇ Bharat ਦੇ ਵਿੱਚ ਰਿਲੀਜ਼ ਨਹੀਂ ਹੋਣੀ, ਕੈਨੇਡਾ ਅਮਰੀਕਾ ਦੇ ਵਿੱਚ ਹੋਰ ਵੱਖ-ਵੱਖ ਥਾਵਾਂ ਤੇ ਰਿਲੀਜ਼ ਕਰ ਲਈਏ, ਤਾਂ ਉੱਥੇ ਜੇ ਚੱਲ ਗਈ ਤਾਂ ਆਪਣੇ ਪੈਸੇ ਪੂਰੇ ਹੋ ਜਾਣਗੇ। ਇਹਦੇ ਵਿੱਚ ਪਾਕਿਸਤਾਨੀ ਕਲਾਕਾਰ ਇੱਕ ਦੋ ਨਹੀਂ ਗੇ, ਇਹ 'ਚ ਚਾਰ ਪੰਜ ਆ, ਨਾਸਰ ਚਨੋਤੀ ਹੋਰੀ ਵੀ ਆ, ਹੋਰ ਵੀ ਕਈ ਕਲਾਕਾਰ ਆ। ਸੋ ਇਹ ਫਿਲਮ ਦੇ ਵਿੱਚੋਂ ਜੇ ਆਪਾਂ ਪਾਕਿਸਤਾਨੀ ਕਲਾਕਾਰ ਸਾਰੇ ਕੱਢਣ ਲੱਗ ਜਾਂਦੇ ਫਿਰ ਤਾਂ ਇਹ ਰੀਲ ਹੀ ਬਣਨੀ ਸੀ ਇਕੱਲੀ। ਸੋ ਇਹ ਜੀ ਕਿ ਹੁਣ ਇਹ ਪਾਕਿਸਤਾਨ ਦੇ ਵਿੱਚ ਵੀ ਕਹਿੰਦੇ ਰਿਲੀਜ਼ ਕੀਤੀ ਜਾ ਰਹੀ ਹੈ, ਕੈਨੇਡਾ ਅਮਰੀਕਾ ਦੇ ਵਿੱਚ ਵੀ, ਪਰ ਇਹਦਾ Bharat ਦੇ ਵਿੱਚ ਵਿਰੋਧ ਸ਼ੁਰੂ ਹੋ ਗਿਆ। ਹਾਨੀਆ ਆਮਰ ਇਹਦੇ ਵਿੱਚ ਹੈਗੀ ਜੀ ਪਾਕਿਸਤਾਨੀ ਹੀਰੋਇਨ, ਉਹ ਦਲਜੀਤ ਦੀ ਹੀਰੋਇਨ ਦੇ ਤੌਰ ਤੇ, ਨਾਲ ਨੀਰੂ ਬਾਜਵਾ ਵੀ ਆ। ਸੋ ਕੁੱਲ ਮਿਲਾ ਕੇ ਗੱਲ ਭਾਈ ਇਹ ਹੈ ਜੀ ਕਿ ਇਹਦਾ ਹੁਣ ਵਿਰੋਧ ਸ਼ੁਰੂ ਹੋ ਚੁੱਕਿਆ ਤੇ Bharat ਦੇ ਵਿੱਚ ਫਿਲਮ ਇੰਡਸਟਰੀ ਦੇ ਨਾਲ ਉਹ ਜਿਹੜੀ ਐਸੋਸੀਏਸ਼ਨ ਜੁੜੀ ਆ, ਤੇ ਉਹਨੇ ਵੀ ਇਹ ਗੱਲ ਕਹੀ ਹੈ ਕਿ ਦਲਜੀਤ ਦੇ ਵੱਲੋਂ ਗੱਦਾਰੀ ਕੀਤੀ ਗਈ ਹੈ, ਦਲਜੀਤ ਦੇ ਅਸੀਂ ਸ਼ੋਆਂ ਦਾ ਵੀ ਆਉਂਦੇ ਸਮੇਂ 'ਚ ਬਾਈਕਾਟ ਕਰਿਆ ਕਰਾਂਗੇ, ਦਲਜੀਤ ਦੇ ਵੱਲੋਂ ਇਹ ਗਲਤ ਕੀਤਾ ਗਿਆ, ਦਲਜੀਤ ਨੇ ਆਪਦੀ ਪੁਗਾਉਣ ਦੇ ਲਈ ਵੀ ਭਾਈ ਮੇਰੀ ਫਿਲਮ ਚੱਲੇ ਤੇ ਮੈਂ ਭਾਈ Bharat ਦੇ ਵਿੱਚ ਨਹੀਂ ਰਿਲੀਜ਼ ਕਰਦਾ, ਇਹਦੇ ਅੰਦਰ ਦੇਸ਼ ਭਗਤੀ ਨਾਂ ਦੀ ਚੀਜ਼ ਕੋਈ ਨਹੀਂ ਗੀ, ਇਹਨੂੰ ਅਸੀਂ ਸਬਕ ਸਿਖਾਵਾਂਗੇ। ਸੋ ਆਹ ਕੰਮ ਚੱਲ ਪਿਆ ਜਿਹੜੀ ਗੱਲ ਦਾ ਡਰ ਸੀ ਜੀ।
ਜੀ। ਤੇ ਟਹਿਣਾ ਸਾਹਿਬ, Punjab ਦਾ ਮੌਸਮ ਕਿਵੇਂ ਹੈ ਜੀ? ਮੌਨਸੂਨ ਪੌਣਾ ਕਹਿੰਦੇ ਪਹਿਲਾਂ ਹੀ ਆ ਗਈਆਂ।
ਹਾਂ ਬਿਲਕੁਲ ਜੀ, Punjab ਦੇ ਵਿੱਚ ਮੌਨਸੂਨ ਪੌਣਾ ਇੱਕ ਹਫ਼ਤਾ ਪਹਿਲਾਂ ਹੀ ਪਹੁੰਚ ਗਈਆਂ। Punjab ਦੇ ਵਿੱਚ ਇਸ ਵੇਲੇ ਜਦੋਂ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ ਤੇ ਬੱਦਲਵਾਈ ਆ। ਕੱਲ੍ਹ ਵੀ Punjab ਦੇ ਕਈ ਹਿੱਸਿਆਂ ਦੇ ਵਿੱਚ ਬੱਦਲਵਾਈ ਰਹੀ ਆ। ਮੌਸਮ ਵਿਭਾਗ ਦਾ ਅੰਦਾਜ਼ਾ ਇਹ ਹੈ ਜੀ ਕਿ ਅੱਜ, ਕੱਲ੍ਹ ਤੇ ਪਰਸੋਂ ਤਿੰਨ ਦਿਨ Punjab ਦੇ ਵਿੱਚ ਮੋਹਲੇ ਧਾਰ ਮੀਂਹ ਵਰਨਾ। ਇਹ ਹੁਣ ਮੋਹਲੇ ਧਾਰੀ ਵਰਦਾ ਜਾਂ ਘੱਟ ਵੱਧ ਵਰਦਾ, ਇਹਦੇ ਬਾਰੇ ਤਾਂ ਆਪਾਂ ਕੁਝ ਕਹਿ ਨਹੀਂ ਸਕਦੇ, ਪਰ ਭਵਿੱਖਬਾਣੀ ਇਹੀ ਹੈ ਜੀ ਕਿ ਬਹੁਤ ਮੀਂਹ ਪੈਣਾ ਪੈ ਜਾਣਾ। ਸੋ ਦੇਖਦੇ ਕੀ ਬਣਦਾ। ਪਰ Punjab ਦੇ ਵਿੱਚ ਐਤਕੀ ਸੰਤਾਲੀ ਡਿਗਰੀ ਨੂੰ ਛੋਹ ਕੇ ਤੇ ਭਾਈ ਟੈਂਪਰੇਚਰ ਅਠੱਤੀਆਂ ਉਨਤਾਲੀਆਂ ਦੇ ਉੱਤੇ ਵੀ ਆਇਆ, ਤੇ ਹੁਣ ਇਹ ਟੈਂਪਰੇਚਰ ਇਸੇ ਥਾਂ ਦੇ ਉੱਤੇ ਟਿਕਿਆ ਰਹੂਗਾ ਜਾਂ ਨਹੀਂ ਆਪਾਂ ਕੁਝ ਕਹਿ ਨਹੀਂ ਸਕਦੇ। ਪਰ ਇਹ ਗੱਲ ਜ਼ਰੂਰ ਜੀ ਕਿ ਸੱਤ ਦਿਨ ਪਹਿਲਾਂ Punjab ਦੇ ਵਿੱਚ ਮੌਨਸੂਨ ਪੌਣਾ ਆ ਗਈਆਂ, ਇਹ ਹਾਲੇ ਸੱਤ ਦਿਨ ਬਾਅਦ ਆਉਣੀਆਂ ਸੀ ਜੀ।
ਜੀ, ਤੇ Punjab ਦੀ ਖੇਤੀਬਾੜੀ ਦਾ ਕੀ ਹਾਲ ਹੈ ਜੀ?
ਝੋਨਾ ਲੱਗ ਗਿਆ ਜੀ, ਝੋਨਾ ਲੱਗ ਚੁੱਕਿਆ। ਤੁਸੀਂ ਕਿਸੇ ਵੀ ਖੇਤ ਦੇ ਵੱਲ ਜਾਓ, ਮੇਰਾ ਖਿਆਲ ਵੀ ਕਿਤੇ ਕੋਈ ਵਿਰਲਾ ਟਾਵਾਂ ਹੋਊਗਾ ਜਿਹਨੇ ਝੋਨਾ ਹਾਲੇ ਤੱਕ ਨਹੀਂ ਲਾਇਆ ਜਾਂ ਲਾ ਰਿਹਾ ਹੋਣਾ। ਖੇਤਾਂ ਦੇ ਵਿੱਚ ਇਸ ਵੇਲੇ ਪਾਣੀ ਦੇ ਛੱਪੜ ਲੱਗੇ ਹੋਏ ਆ ਤੇ ਖੇਤਾਂ ਦੇ ਵਿੱਚ ਇਸ ਵੇਲੇ ਝੋਨਾ ਲੱਗ ਚੁੱਕਿਆ ਤੇ ਝੋਨੇ ਨੂੰ ਮੀਂਹ ਦੀ ਬੜੀ ਜ਼ਰੂਰਤ ਆ। ਤੇ ਬਾਕੀ ਜਿਹੜੀਆਂ ਫਸਲਾਂ ਉਹ ਤਾਂ ਚਲੋ ਆਪਾਂ ਜਾਣਦੇ ਵੀ ਘੱਟ ਹੀ ਹੁੰਦੀਆਂ, ਜਦੋਂ ਝੋਨੇ ਦੇ ਤੇ ਕਣਕ ਦੇ ਆਪਾਂ ਵਿੱਚ ਰੁੱਝੇ ਹੋਏ ਆ ਤੇ ਬਾਕੀ ਫਸਲਾਂ ਦੀ ਗਿਣਤੀ ਘੱਟ ਆ, ਤੇ ਪਰ ਝੋਨਾ ਚਾਰੇ ਪਾਸੇ Punjab ਦੇ ਵਿੱਚ ਨਜ਼ਰ ਆ ਰਿਹਾ ਜੀ।
ਤੇ ਟਹਿਣਾ ਸਾਹਿਬ, ਇਹ ਜਿਹੜੀਆਂ ਫਿਰ ਮੌਨਸੂਨ ਪੌਣਾਂ ਪਹਿਲਾਂ ਆ ਗਈਆਂ ਨੇ, ਮੌਸਮ ਜਿਹੜਾ ਖੁਸ਼ ਮਿਜਾਜ਼ ਹੋ ਰਿਹਾ, ਇਹਦੇ ਨਾਲ ਪਾਣੀ ਦੀ ਬਚਤ ਵੀ ਹੋਊਗੀ ਜੇ ਸੋਹਣਾ ਵਰ ਜਾਂਦਾ ਮੀਂਹ ਤਾਂ।
ਹਾਂ ਬਿਲਕੁਲ ਜੀ, ਦੇਖੋ ਜਿਹੜਾ ਧਰਤੀ ਦੇ ਵਿੱਚੋਂ ਆਪਾਂ ਨੂੰ ਪਾਣੀ ਕੱਢਣਾ ਪੈ ਰਿਹਾ ਤੇ ਇਹਦੀ ਸਾਨੂੰ ਘੱਟ ਲੋੜ ਪਊਗੀ। ਇਹ ਇੱਕ ਚੰਗੀ ਗੱਲ ਹੋਊਗੀ ਵੀ Punjab ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਤਾਂ ਚੱਲ ਪਿਆ ਜਾਂ ਚੱਲ ਚੱਲ ਹਟਿਆ ਤੇ ਝੋਨਾ ਪਾਣੀ ਤੋਂ ਬਿਨਾਂ ਪਲਦਾ ਨੀ ਗਾ। ਤੇ ਜੇ ਮੰਨ ਲਓ Punjab ਦੇ ਵਿੱਚ ਮੀਂਹ ਸੋਹਣਾ ਪੈਂਦਾ, ਮੋਹਲੇ ਧਾਰ ਮੀਂਹ ਵਰਦਾ, ਤਾਂ ਇਹ ਇੱਕ ਚੰਗੀ ਗੱਲ ਹੋਊਗੀ ਵੀ ਭਾਈ Punjab ਦੇ ਲੋਕਾਂ ਨੂੰ ਐਤਕੀ ਤੇ ਘੱਟ ਪਾਣੀ ਦੀ ਲੋੜ ਪਈ ਹੈ। ਧਰਤੀ ਹੇਠਲਾ ਪਾਣੀ ਵੈਸੇ ਮੁੱਕੀ ਜਾਂਦਾ ਤੇ ਫਿਰ ਇਸ ਕਰਕੇ ਜਾਂ ਤਾਂ ਆਪਾਂ ਨਹਿਰੀ ਪਾਣੀ ਤੇ ਡਿਪੈਂਡ ਆ ਹੁਣ, ਉਹ ਵੀ ਚਲੋ ਜਿੰਨੀ ਵਾਰੀ ਬੱਝੀ ਹੁੰਦੀ ਆ ਉਵੇਂ ਆ, ਤੇ ਜਿੰਨਾ ਸਾਨੂੰ ਪਾਣੀ ਚਾਹੀਦਾ ਹੈਗਾ ਉਹ ਤਾਂ ਮੋਟਰਾਂ ਤੋਂ ਬਿਨਾਂ ਪੂਰਾ ਵੀ ਨਹੀਂ ਹੋ ਸਕਦਾ। ਇਸ ਕਰਕੇ ਗੱਲ ਕੁੱਲ ਮਿਲਾ ਕੇ ਇਹ ਆ ਵੀ ਭਾਈ ਇਹ ਜੇਕਰ ਮੀਂਹ ਵਰ ਜਾਂਦਾ ਤੇ ਜਿਵੇਂ ਕਿਹਾ ਗਿਆ ਉਵੇਂ ਮਰੂ ਵਰੂਗਾ ਤੇ ਫਿਰ ਭਾਈ ਆਪਾਂ ਨੂੰ ਧਰਤੀ ਹੇਠਲੇ ਪਾਣੀ ਨੂੰ ਕੱਢਣ ਦੀ ਲੋੜ ਨਹੀਂ ਪੈਣੀ।
ਜੀ ਬਿਲਕੁਲ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।